ਨਹੀਂ ਤਾਂ ਇੱਧਰੋਂ ਕਰਾਂਗੇ।
ਭਾਜੀ, ਮੈਨੂੰ ਉੱਥੇ ਵੀ ਰੋਕ ਲੈਣਾ।
ਉਹ ਕੋਈ ਨਹੀਂ, ਕੋਈ ਸੂਰੀ ਸਾਹਿਬ
ਭੇਜ ਦੇ, ਭੇਜ ਦੇ, ਉਹ ਗਏ ਗੱਲ
ਹਾਂਜੀ,
ਧੱਕਾ ਕਰਦੇ ਆ ਬਾਈ ਜਾਣੇ ਨੂੰ, ਹਸਪੀਟਲ ਨੂੰ ਜਾਣਾ ਸੀਗਾ, ਡਾਕਟਰ ਕੈਂਪ ਤੇ ਜਾਣਾ ਸੀਗਾ, ਸਾਡੇ ਬੱਚੇ ਆ।
ਕਿ ਕਿੱਥੇ ਤੱਕ ਜਾਣਾ ਤੁਸੀਂ? ਅੱਛਾ, ਉਹ ਤਾਂ ਇੱਧਰਲੇ ਪਾਸੇ ਜਾਣਾ ਨਾ, ਥੋੜੇ ਨੇੜੇ ਹੀ ਆ।
ਹਾਂ, ਉਹ ਭਾਈ ਮੇਰੇ ਆਹ ਰੋਡ ਤੇ ਆ ਕੈਂਟ, ਉਧਰਲੇ ਪਾਸੇ ਥੋੜੀ ਆ, ਨੇੜੇ ਤਾਂ ਹੈਗਾ, ਉੱਥੋਂ ਵੀ ਨਹੀਂ ਯੂ ਟਰਨ ਦੇ ਰਹੇ।
ਆਹੋ, ਨੇੜੇ ਹੀ ਆ, ਨੇੜੇ ਹੀ ਆ।
ਇਹ ਚੱਕਰ ਵਾ, ਦੇਣਾ ਨਹੀਂ, ਧੱਕਾ ਹੀ ਆ। ਫਿਰ ਟਰੈਕਟਰ ਲੈ ਕੇ ਆਉਣੇ ਪਊਗੇ ਫਿਰ ਜਾਣੇ ਨੂੰ ਡਾਕਟਰਾਂ ਦੇ, ਹਨਾ
ਕੀ ਲੈ ਕੇ ਆਣੇ ਪਊਗੇ?
ਟਰੈਕਟਰ।
ਲੇਡੀ ਨੂੰ ਕਹਿੰਦਾ ਲੈ ਕੇ ਜਾਣਾ ਨਾ ਆਪਾਂ ਇੱਧਰ।
ਬੱਚੇ ਨੂੰ ਯਾਰ ਟ੍ਰੀਟਮੈਂਟ ਵਾਸਤੇ ਕੈਂਪ ਡਾਕਟਰ ਦੇ ਜਾਣਾ, ਇਹਨਾਂ ਨੂੰ ਤਾਂ ਜਾਣ ਦਿਓ, ਅਸੀਂ ਮੁੜ ਜਾਂਦੇ ਆ ਯਾਰ, ਸਾਨੂੰ ਨਹੀਂ ਲੋੜ ਹੈਗੀ। ਨਹੀਂ ਜਾਣ ਦਿੰਦੇ ਯਾਰ, ਧੱਕਾ ਕਰਦੇ ਆ, ਜਾਣ ਦਿਓ ਯਾਰ।
ਸਰ, ਕਲਾਮ ਰੋਡ ਤੇ ਇੰਨਾ ਟ੍ਰੈਫਿਕ ਹੈ, ਇਹਨਾਂ ਨੂੰ ਘੰਟਾ ਤੋਂ ਉੱਤੇ ਲੱਗ ਜਾਣਾ। ਲੰਘ ਜਾਓ ਭੈਣ ਜੀ, ਲੰਘ ਜਾਓ।
ਲੰਘੋ ਭੈਣ ਜੀ, ਅਸੀਂ ਯਾਰ ਤੁਰ ਕੇ ਵੀ ਚਲੇ ਜਾਵਾਂਗੇ, ਕੋਈ ਦਿੱਕਤ ਨਹੀਂ ਹੈਗੀ। ਅਸੀਂ ਵੀ ਲੰਘ ਜਾਈਏ ਕਮੋੜੀਏ।
ਉਹ ਯਾਰ ਮਜਬੂਰੀ ਆ, ਹੋਰ ਗੱਲ ਤਾਂ ਕੁਝ ਨਹੀਂ ਹੈਗੀ।
ਉਤਸ਼ਾਹ। ਬਾਪੂ ਜੀ, ਕੀ ਹੋਇਆ?
ਉਹ ਹਿਆਲੇ ਤਿੱਕਰ ਉਧਰੋਂ ਬੰਦ ਕੀਤਾ ਆ, ਇਧਰੋਂ ਪਿੱਛੋਂ ਬੰਦ ਕੀਤਾ ਆ। ਇਹਦੇ ਭੈ- ਇੱਕ ਬੰਦੇ ਦੇ ਖਾਤਰ ਸਾਰੀ ਦੁਨੀਆ ਸੂਲੀ ਟੰਗੀ ਪਈ ਆ।
ਹੂੰ ਇਹ ਤਾਂ ਪਹਿਲਾਂ ਕਹਿੰਦੇ ਸੀ ਕਿ ਅਸੀਂ ਵੀਆਈਪੀ ਕਲਚਰ ਖਤਮ ਕਰ ਦੇਣਾ।
ਹਾਂ, ਵੀਆਈਪੀ ਕਲਚਰ ਹੀ ਨਹੀਂ ਖਤਮ ਕਰਨਾ, ਇਹ ਵੀਆਈਪੀ ਕਲਚਰ ਕਿਤਾਬ ਬਣਾਉਂਦੇ ਆ ਇਹ।
ਹੂੰ
ਜਿੱਦਣ ਸਹੂਲਤਾਂ ਮਿਲ ਜਾਂਦੀਆਂ ਕੋਈ ਨਹੀਂ ਬਖਸ਼ਦਾ, ਕੋਈ ਨਹੀਂ ਬਖਸ਼ਦਾ।
ਕੋਈ ਨਹੀਂ ਬਖਸ਼ਦਾ ਹੈ।
ਕੋਠੀਆਂ ਕਾਰਾਂ, ਕੇਜਰੀਵਾਲ ਕਹਿੰਦਾ ਸੀ ਮੈਂ ਕੁਝ ਨਹੀਂ ਲੈਣਾ, ਸਾਰਾ ਕੁਝ ਲੈ ਕੇ ਮੁੜ ਕੇ ਹੁਣ ਪਬਲਿਕ ਦੁਖੀ ਹੋਈ ਪਈ ਆ।
ਹੂੰ ਹੂੰ
ਪਹਿਲਾਂ ਮੈਂ ਇਧਰੋਂ ਘੁੰਮ ਕੇ ਆਇਆ, ਉਧਰੋਂ ਇੱਧਰ ਮੋੜਤਾ, ਹੁਣ ਇਧਰੋਂ ਇੱਧਰ, ਤਿੰਨ ਘੰਟਾ ਹੋ ਗਿਆ ਨਵੇਂ ਸ਼ਹਿਰ 'ਚ ਘੁੰਮਦੇ ਨੂੰ, ਕਚਹਿਰੀਆਂ ਤੱਕ ਜਾਣਾ।
ਇੱਕ ਘੰਟਾ ਪੂਰਾ ਹੋ ਗਿਆ ਨਾ ਸ਼ਹਿਰ ਚ ਘੁੰਮਦੇ ਨੂੰ।
ਹੋਰ ਜੀ, ਪਹਿਲਾਂ ਉਧਰ ਨੂੰ ਭੇਜ ਦਿੱਤਾ, ਉਧਰੋਂ ਨਹੀਂ ਮੋੜ ਦਿੱਤੇ
ਹੂੰ
ਕਿ ਸਾਰੇ ਰੋਡ ਬਲੌਕ ਆ ਨਵੇਂ ਸ਼ਹਿਰ ਦੇ।
ਚਲੋ ਹੂੰ
ਰਾਹੋਂ ਤੋਂ ਜਾ ਕੇ ਮੁੜੋ ਜੀ, ਕਹਿੰਦੇ ਜੇ ਕਚਹਿਰੀਆਂ ਨੂੰ ਆਉਣਾ ਜਾਂ ਇੱਧਰ ਬਾਈਪਾਸ ਨੂੰ ਜਾਓ,
ਤੇ ਉਧਰ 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 ਵੀ ਮੋਹਰੇ ਖੜੇ ਹੋ, ਨਹੀਂ ਕਿਹੜਾ ਅੰਦਰ ਜਾਣ ਦੇਣਾ।
ਉਧਰੋਂ ਅੰਦਰ ਨਹੀਂ ਜਾਣ ਦਿੰਦੇ।
ਹੂੰ ਬਾਪੂ, ਕਿੱਧਰ ਜਾਣਾ ਜੀ ਤੁਸੀਂ?
ਦੱਸ ਕਿੱਧਰ ਨੂੰ ਜਾਈਏ?
ਹਸਪੀਟਲ ਜਾਣਾ ਜੀ, ਪਰੇਸ਼ਾਨ ਕੀਤਾ ਪਿਆ ਇਹਨਾਂ ਨੇ।
ਕਿਹੜੇ ਹਸਪੀਟਲ ਜਾਣਾ?
ਅਸੀਂ ਸਰਕਾਰੀ ਹਸਪੀਟਲ ਜਾਣਾ।
ਕੀ ਕਹਿੰਦੇ, ਮਨਾ ਕੀ ਕਰਦੇ?
ਉਹ ਕਹਿੰਦੇ ਇੱਧਰ ਦੀ ਜਾਣਾ ਹੀ ਨਹੀਂ ਹੈਗਾ। ਹਾਂ, ਮੈਂ ਅਸੀਂ ਉਹਨੂੰ ਪੁੱਛਿਆ ਸੀਗਾ ਬਈ ਹੋਰ ਕੋਈ ਰਸਤਾ ਹੈਗਾ?
ਹੂੰ
ਉਹ ਕਹਿੰਦੇ ਉਹ ਸਾਨੂੰ ਤੁਸੀਂ ਇਹ ਅਸੀਂ ਕੋਈ ਦੂਆ ਕਰਦੇ। ਮੈਂ ਕਿਹਾ ਸਾਨੂੰ ਅਸੀਂ ਦੂ- ਅਸੀਂ ਬਾਹਰੋਂ ਆਏ ਹਾਂ।
ਪਰਚੀਆਂ ਦਿਖਾਣੀਆਂ ਤੁਸੀਂ?
ਹਾਂਜੀ, ਅਸੀਂ ਮੁਕੰਦਪੁਰ ਹਸਪੀਟਲ ਤੋਂ ਆਏ ਹਾਂ।
ਪਰਚੀਆਂ ਦਿਖਾਣੀਆਂ
ਉਹ ਕਹਿੰਦੇ ਨਵੇਂ ਸ਼ਹਿਰ ਜਾਣਾ।
ਤੇ ਪਰਚੀਆਂ ਦਿਖਾਤੀਆਂ ਤੁਸੀਂ?
ਕਿਹੜੀਆਂ?
ਪਰਚੀਆਂ ਜੋ ਬੱਚੇ ਦੀਆਂ।
ਹਾਂਜੀ, ਉਹ ਅਸੀਂ ਪਰਚੀ ਉੱਥੇ ਮੁਕੰਦਪੁਰ ਤੋਂ ਕਟਾਈ ਉਹ ਆ।
ਅਬੇ ਗੱਲ ਕਰ ਲੈਂਦੇ ਆ, ਪਹਿਲਾਂ ਵੀ ਤਾਂ ਦੋ ਚਾਰ ਬੰਦੇ ਛੱਡੇ ਆ।
ਅਸੀਂ ਆ
ਆਓ ਮਾੜੀ ਜਿਹੀ ਇੱਕ ਮਿੰਟ ਗੱਲ ਕਰ ਲੈਂਦੇ ਬੱਚੇ ਨੂੰ ਪ੍ਰੋ- ਬੱਚੇ ਨੂੰ ਬੱਚੇ ਨੂੰ ਪ੍ਰੋ-
ਆਹ ਪਰਚੀ ਆ ਆ ਇਹਦਾ ਮੈਡੀਕਲ ਕਰਾਉਣਾ ਆ ਹਸਪੀਟਲ ਤੇ। ਉਹ ਅਸੀਂ ਉਹ ਦੂਆ ਆ, ਇਹਦੇ ਸਕੂਲ ਦੀ ਐਡਮਿਸ਼ਨ ਕਰਾਉਣੀ ਆ ਨਵੋਦਿਆ 'ਚ।
ਹੂੰ ਹੂੰ
ਇਹ ਮੁਕੰਦਪੁਰੋਂ ਅਸੀਂ ਅੱਜ ਦੀ ਆ ਪਰਚੀ, ਇਹ ਉਹਨੇ ਚੈੱਕ ਕੀਤੀ, ਉਹਨੇ ਸਾਨੂੰ ਇੱਥੇ ਭੇਜਤਾ ਨਵੇਂ ਸ਼ਹਿਰ।
ਹੂੰ ਪਰ ਉਹਦਾ ਉਹਦਾ ਵੈਸੇ ਆਪਾਂ ਆਪਸ ਚ ਗੱਲ ਕਰਦੇ, ਡਾਕਟਰ ਸਾਰੇ ਇੱਧਰ ਲੱਗੇ ਹੋਣੇ ਸੇਵਾ 'ਚ। ਇੱਕ ਵਾਰੀ ਟਰਾਈ ਕਰ ਲੈਂਦੇ ਆ। ਮੈਂ ਇੱਕ ਮਿੰਟ ਪੁੱਛ ਲਾਂ ਸਰ, ਉਹਨਾਂ ਨੇ ਹਸਪੀਟਲ ਜਾਣਾ ਜੀ, ਉਹਨਾਂ ਕੋਲ ਪਰਚੀ ਹੈਗੀ ਆ। ਕਿੱਧਰ ਗੱਲ ਕਰੀਏ? ਮੈਮ, ਉਹਨਾਂ ਕੋਲ ਪਰਚੀ ਹੈਗੀ ਜੀ, ਹਸਪੀਟਲ ਜਾਣਾ ਹੈ।
ਹਸਪਤਾਲ ਜਾਣਾ ਉਹਨਾਂ ਨੇ ਜੀ, ਉਹਨਾਂ ਕੋਲ ਪਰਚੀ ਹੈਗੀ ਹੈ ਲੇਕਿਨ ਕੋਈ ਸੁਣਵਾਈ ਨਹੀਂ ਹੈ। ਕਹਿੰਦੇ ਪਰਲੇ ਪਾਸੇ ਚੱਲ ਜਾਓ, ਪਰ ਪਰਲੇ ਪਾਸੇ ਟ੍ਰੈਫਿਕ ਹੀ ਬਹੁਤ ਜ਼ਿਆਦਾ। ਆਹ ਤਸਵੀਰ ਹੈ ਜੀ। ਤੁਸੀਂ ਕਿੱਧਰ ਜਾਣਾ ਜੀ? ਉਧਰ ਤਾਂ ਜਾਂਦੇ ਆ, ਅੰਦਰ ਨਹੀਂ ਆਉਣ ਦਿੰਦੇ, ਬਾਹਰ ਤਾਂ ਕਹਿੰਦੇ ਸਾਰੇ ਚਲੇ ਜਾਓ।
ਜੇ ਮੁੜ ਕੇ ਘਰ ਨੂੰ ਜਾਣਾ ਪਿਆ ਫਿਰ?
ਘਰ ਕਿੱਧਰ ਹੈ ਤੁਹਾਡਾ ਜੀ? ਉਦੋਂ ਹੀ ਜਾਣ ਦੋਗੇ ਜਦੋਂ ਉਹਨਾਂ ਦਾ ਬੱਸ ਖਤਮ ਹੋ ਜਾਊ। ਜਦ ਤੱਕ ਜ਼ੋਰ ਹੈ ਤਦ ਤੱਕ ਨਹੀਂ ਜਾਣ ਦਿੰਦੇ ਕਹਿੰਦੇ।
ਹੁਣ ਹਸਪੀਟਲ ਨਹੀਂ ਜਾਂਦੇ।
ਤੁਸੀਂ ਇੱਦਾਂ ਕਰੋ, ਕਲਾਮ ਰੋਡ ਤੇ ਦੇਖ ਲਓ। ਮੈਂ ਉਹਨਾਂ ਨਾਲ ਗੱਲ ਕੀਤੀ, ਸੁਣਦੇ ਨਹੀਂ ਉਹ।
ਨਹੀਂ, ਇੱਥੋਂ ਕਿੱਧਰ ਨੂੰ ਆ?
ਕਿਹੜੇ ਹਸਪੀਟਲ ਜਾਣਾ ਤੁਸੀਂ? ਸਰਕਾਰੀ
ਇਹਨਾਂ ਨੇ ਸਰਕਾਰੀ ਹਸਪਤਾਲ।
ਅਸੀਂ ਸਰਕਾਰੀ ਹਸਪੀਟਲ ਜਾਣਾ ਜੀ।
ਸਰਕਾਰੀ ਹਸਪੀਟਲ ਜਾਣਾ?
ਹਾਂਜੀ।
ਤੁਸੀਂ ਏਦਾਂ ਕਰੋ, ਆ- ਆ- ਇੱਧਰ ਨੂੰ ਨਹੀਂ ਜਾਣ ਦਿੰਦੇ।
ਮਾਤਾ ਜੀ, ਇੱਥੋਂ ਤਾਂ ਕਹਿੰਦੇ ਪਰ-
ਬਰਨਾਲੇ ਸੜਕ ਨਿਕਲ ਜਾਣੀ ਆ ਬਰਨਾਲੇ।
ਇਹ ਜਿਹੜਾ ਬਾਈਪਾਸ ਹੁੰਦਾ ਉਹ।
ਤੁਸੀਂ ਇੱਧਰ ਦੀ ਚਲੇ ਜਾਓ, ਲੋਕੀ ਸ ਤੁਹਾਡੇ ਕੋਲ ਬਹੁਤ ਤਕਲੀਫ 'ਚ ਨੇ, ਸਾਰੇ ਨੇ ਤੁਹਾਡੇ ਤੁਹਾਨੂੰ ਦੱਸ ਦੇਣਾ।
ਆ ਤੁਸੀਂ ਆਹ ਪੈ ਜਾਓ ਆਹ।
ਆਹ ਮਾਸੂਮ ਦੀ ਬੱਚੀ ਦਾ ਚਿਹਰਾ ਦੇਖੋ, ਐਡਮਿਸ਼ਨ ਕਰਾਉਣ ਲਈ ਆਈ ਹੋਏ ਆ। ਮਤਲਬ ਜੇ ਹਸਪੀਟਲ ਜਾਓਗੇ, ਉਸ ਤੋਂ ਬਾਅਦ ਐਡਮਿਸ਼ਨ ਹੋਣੀ ਟੈਸਟ ਤੋਂ ਬਾਅਦ। ਤਾਂ ਆ ਇੱਕ ਪਾਸੇ ਸਕੂਲ ਆਫ ਐਮੀਨੈਂਸ ਆ, ਇੱਕ ਪਾਸੇ ਜਿਹਨਾਂ ਨੇ ਐਡਮਿਸ਼ਨ ਕਰਾਉਣੀ ਉਹ ਭਟਕਦੇ ਫਿਰਦੇ ਆ। ਬਾਕੀ ਇਹ- ਇੱਕ ਵੱਡਾ ਸਵਾਲ ਇਹ ਆ ਕਿ ਹੁਣ ਸਕੂਲ ਆਫ ਐਮੀਨੈਂਸ 'ਚ ਕਿੰਨੇ ਕੁ ਜਿਹੜੇ ਲੀਡਰ ਉਹਨਾਂ ਦੇ ਬੱਚੇ ਪੜੂਗੇ, ਕਿੰਨੇ ਕੁ ਜਿਹੜੇ ਅਫਸਰ ਨੇ ਉਹਨਾਂ ਦੇ ਬੱਚੇ ਸਕੂਲ 'ਚ ਪੜੂਗੇ ਇਹ।
ਕਿੱਥੇ ਜੀ?
ਆ ਮੋਰੇ
ਨਹੀਂ ਵੀਰਾ, ਕਿੱਥੇ ਕਿੱਥੇ ਕੋ ਆ?
ਆ ਸ਼ਾਪ ਆ ਨਹੀਂ ਮੇਰੇ ਭਾਈ, ਆ ਨਾਲੇ ਦੂਜੇ ਦੀ ਬੈ- ਬੈਂਕ ਦੇ ਵਿੱਚ ਲੱਗਿਆ ਮੈਂ।
ਮੈਨੂੰ ਫੇਰ ਜਗ੍ਹਾ ਤਾਂ ਦੱਸ ਵੀ ਆ ਨੇੜੇ ਜੇ, ਫੇਰ ਤਾਂ ਭੇਜ ਦਈਏ।
ਆ ਮਹਾਰਾਸ਼ਟਰ ਬੈਂਕ ਆ ਦੇ।
ਭਾਜੀ ਭਾਜੀ ਇੱਦਾਂ ਹੀ ਅਗਲੇ ਪਾਸੇ ਵੀ ਇੱਦਾਂ ਹੀ ਨਾਕਾ ਲੱਗਾ ਹੋਇਆ ਆ।
ਨਹੀਂ, ਮਹਾਰਾਸ਼ਟਰ ਬੈਂਕ ਆ ਦੇ ਭਾਜੀ, ਮਹਾਰਾਸ਼ਟਰ ਬੈਂਕ ਦੇ ਵਿੱਚ ਫਲਾਈ
ਹਾਂਜੀ,
ਜੇ ਤਾਂ ਨੇੜੇ ਆ, ਗਾਹਾਂ ਨਹੀਂ ਜਾਣਾ ਫੇਰ ਤਾਂ ਲੰਘ ਜਾ।
ਨਹੀਂ ਗਾਂਹ ਦਾ ਇੱਥੇ ਇੱਥੇ ਭਾਜੀ ਕਹਿੰਦੇ।
ਤੁਸੀਂ ਬੁਲਾਇਓ ਉੱਥੇ
ਭਾਜੀ, ਮੈਂ ਉਹਨਾਂ ਜੌਬ ਕਰਦਾ ਮੈਂ ਉਹਨਾਂ ਦੇ।
ਜਾਓ।
ਹਾਂ, ਮੈਂ ਤਾਂ ਕਹਿੰਦਾ ਭਾਜੀ ਉਹ ਨਾਲੇ ਹੀ ਆ।
ਅੱਜ ਅੱਗੇ ਨਾ, ਪਲੀਜ਼ ਰਿਕੁਐਸਟ ਹੈ, ਅੱਗੇ ਨਾ ਜਾਓ।
ਤੁਸੀਂ ਵੀ ਜਾਓ, ਕਿੱਧਰ ਜਾਣਾ?
ਮੈਂ ਡਾਕਟਰ ਪੁਰੇਵਾਲ ਤੋਂ ਜਾਣਾ ਜੀ।
ਕਿੱਥੇ ਕੋ?
ਆ ਇੱਥੇ ਇੱਥੇ ਗਿਆ।
ਭਾਈ ਮੋਹਰੇ ਦਫ਼ਤਰ ਹੈ ਯਾਰ।
ਕਲਾਮ ਰੋਡ ਦੀ ਟ੍ਰੈਫਿਕ ਹੈ ਪੂਰਾ।
ਅੱਧਾ ਘੰਟੇ ਦੀ ਗੱਲ ਹੈ, ਮੁੜ ਕੇ ਸਾਰਿਆਂ ਨੂੰ ਭੇਜ ਦੇਣਾ ਜੀ।
ਭਾਜੀ ਅੱਗੇ ਜਾਣਾ ਹੈ, ਬੱਦਲ ਦੇ ਮੂਹਰੇ ਦਫ਼ਤਰ ਆ।
ਹਾਂਜੀ, ਸਾਡੀ ਵੀ ਸਾਡੀ ਵੀ ਮਜਬੂਰੀ ਆ,
ਸਾਡੀ ਵੀ ਮਜਬੂਰੀ ਆ।
ਮਜਬੂਰੀ ਕਰਕੇ ਹੁਣ ਸਾਨੂੰ ਤਾਂ ਕੋਈ ਨਹੀਂ।
ਸਾਨੂੰ ਵੀ ਜੇ ਅਫਸਰਾਂ ਲਾਇਆ, ਸਾਡੀ ਵੀ ਮਜਬੂਰੀ ਸਮਝੋ,
ਭੇਜ ਦੇਣੇ, ਭੇਜ ਦੇਣੇ, ਮੁੜ ਕੇ ਅੱਧੇ ਘੰਟੇ ਦੀ ਗੱਲ ਹੈ, ਮੁੜ ਕੇ ਸਾਰੇ ਭੇਜ ਦੇਣੇ ਜੀ।
ਸਾਡੀ ਵੀ ਮਜਬੂਰੀ ਸਮਝੋ ਨਾ।
ਸਰ, ਜੇ ਕਿਸੇ ਨੂੰ ਬਾਈ ਚਾਂਸ ਐਮਰਜੈਂਸੀ ਹੋਵੇ ਫਿਰ?
ਐਮਰਜੈਂਸੀ ਨੂੰ ਭੇਜਦੇ ਆ ਜੀ, ਜਿਹੜਾ ਕੋਈ
ਫਿਰ
ਹਾਂਜੀ, ਮੇਰੀ ਗੱਲ ਸੁਣੋ, ਮੈਂ ਜਾਣਾ ਇੱਥੇ ਡਾਕਟਰ ਪਾਵੇ ਦੇ
ਐਂਬੂਲੈਂਸ ਆ,
ਆ ਲਓ ਜੀ, ਐਮਰਜੈਂਸੀ ਵਾਲੇ ਆ ਗਏ ਆ ਜੀ।
ਰੋਡ ਰੋਡ ਤੋਂ ਘੁੰਮਦਾ ਆ, ਉਧਰ ਕਹਿੰਦੇ ਇੱਧਰ ਇੱਥੇ ਆ ਜਾ, ਇੱਥੇ ਆਇਆ ਕਹਿੰਦੇ ਉੱਥੇ ਚੱਲ।
ਆ ਐਮਰਜੈਂਸੀ ਵਾਲੇ ਹੀ ਮੌਕੇ ਤੇ ਆ ਗਏ ਕੁਦਰਤੀ।
ਕਿੱਧਰ ਦੀ ਜਾਵਾਂ ਹੁਣ ਦੱਸੋ ਮੈਨੂੰ?
ਜਿਹੜਾ ਐਮਰਜੈਂਸੀ ਵਾਲਾ ਉਹਨੂੰ ਅਸੀਂ ਭੇਜ ਦਈਦਾ, ਠੀਕ ਹੈ।
ਉਹ ਭੇਜ ਚੱਕ ਕੇ ਲੈ ਜਾਵਾਂਗੇ ਜੀ, ਗੱਡੀ ਤੇ ਹੀ ਆ। ਉਹ ਮੋਹਰੇ ਲੜ ਪਏ, ਉਹ ਕਹਿੰਦਾ ਇੱਧਰ ਚ ਜਾਓ, ਉੱਧਰ ਚ ਜਾਓ।
ਇਹਦਾ ਬੱਸ ਸਾਡੇ ਵੀ ਨਹੀਂ ਹੈਗੀ, ਅਫਸਰਾਂ ਦੇ ਜੋ ਹੁਕਮ ਆ ਉਹ ਤਾਂ ਸਾਨੂੰ ਹੁਣ ਕਰਨਾ ਹੀ ਪੈਣਾ, ਠੀਕ ਹੈ ਜੀ।
ਤਾਂ ਲਓ ਜੀ, ਪਹਿਲਾਂ ਅਫਸਰ ਕਹਿੰਦੇ ਸੀਗੇ ਕਿ ਆਪਾਂ ਐਮਰਜੈਂਸੀ ਵਾਲੇ ਭੇਜ ਦਿਆਂਗੇ, ਹੁਣ ਐਮਰਜੈਂਸੀ ਵਾਲੇ ਮੋਰੇ ਵੀ ਕਹਿੰਦੇ ਕਿ ਬੱਸ ਨਹੀਂ ਚੱਲਦਾ। ਤੁਸੀਂ ਹਸਪਤਾਲ ਜਾਣਾ ਜੀ? ਹਸਪਤਾਲ ਜਾਣਾ?
ਸਾਡੀਆਂ
ਆ ਲਓ ਜੀ।
ਆਏ ਸੰਧੂ ਦੀ ਹੈ ਚਾਰ ਡਾਕਟਰ ਦੇ ਜਾਂਦੇ।
ਹੂੰ ਠੀਕ ਹੈ ਜੀ, ਤੁਸੀਂ ਵੀ ਹਸਪਤਾਲ ਜਾਣਾ।
ਹਾਂਜੀ।
ਕਿੰਨੀ ਦੇਰ ਤੋਂ ਖੱਜਲ ਖੁਆਰ ਹੁੰਦੇ ਪਏ ਜੀ?
ਆਏ ਆ ਭਾਈ, ਪੰਜ ਮਿੰਟ ਹੋ ਗਏ।
ਪੰਜ ਮਿੰਟ ਹੋ ਗਏ।
ਆ ਦੇਖੋ, ਆ ਦੇਖੋ, ਸੰਧੂ ਡਾਕਟਰ ਦੇ ਜਾਣਾ ਹਸਪੀਟਲ।
ਜੀ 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 ਜੀ। ਤਾਂ ਮਾਤਾ ਜੀ ਵੀ ਕਹਿੰਦੇ ਕਿ ਆਪਾਂ ਹਸਪਤਾਲ ਜਾਣਾ, ਕਹਿੰਦੇ ਅੱਧਾ ਕੁ ਘੰਟਾ ਹੋਰ ਸਬਰ ਕਰ ਲਓ। ਲੋਕਾਂ ਨੂੰ ਤਾਂ ਅੱਸੀ ਸਾਲ ਹੋ ਗਏ ਸਬਰ ਕਰਦਿਆਂ ਨੂੰ, ਹੋਰ ਕਿੰਨਾ ਕੁ ਸਬਰ ਕਰਨ। ਆ ਲਓ ਜੀ, ਦਾ ਕਿ ਨਹੀਂ ਇੱਕ ਮੌਕਾ। ਪਹਿਲਾਂ ਸਰਕਾਰ ਮੰਗਦੀ ਸੀ ਇੱਕ ਮੌਕਾ, ਹੁਣ ਲੋਕ ਮੰਗਦੇ ਕਿ ਇੱਕ ਮੌਕਾ ਦੇ ਦਿਓ।